ਲੱਗਦੀ ਲਾਹੌਰ ਦੀ ਆ।
ਹਾਂਜੀ।
ਉਹ ਬਹੁਤ ਅੱਛੇ ਹਨ।
ਜੋ ਲਾਹੌਰ ਦੀ ਕੁੜੀ ਲੱਭ ਲਈ ਉਹਨਾਂ ਨੇ ਫਿਲਮ ਦੇ ਵਿੱਚ?
ਲੱਭ ਹੀ ਲਈ ਸੀ, ਹਾਂਜੀ।
ਫਿਰ ਵਾਪਸ ਆਣਾ ਪੈ ਗਿਆ।
ਹਾਂਜੀ ਹਾਂਜੀ।
ਠੀਕ ਹੈ ਮੈਮ, ਤੁਸੀਂ ਇੱਧਰ ਆਓ। ਬੜਾ ਟੱਪ ਕੇ ਤੁਸੀਂ ਫੋਟੋ ਕਰਾਈ, ਬੜਾ ਟੱਪ ਕੇ ਤੁਸੀਂ ਫੋਟੋ ਕਰਾਈ।
ਬੜਾ ਟੱਪ ਕੇ ਤੁਸੀਂ ਫੋਟੋ ਕਰਾਈ।
ਹੈ।
ਬਹੁਤ ਐਕਸਾਈਟਿਡ ਸੀ ਅਸੀਂ ਉਹਨਾਂ ਨੂੰ ਮਿਲਣ ਲਈ, ਮਜ਼ਾ ਆਇਆ ਮਿਲ ਕੇ। ਮੂਵੀ ਵੀ ਬਹੁਤ ਵਧੀਆ। ਲੈਸਨ ਇਹ ਹੈ ਕਿ ਸਾਨੂੰ ਜਿਹੜੀ ਸਰਹੱਦ ਹੈ, ਸਾਡੇ ਪਿਆਰ ਨੂੰ ਖਤਮ ਨਹੀਂ ਕਰ ਸਕਦੀ।
ਮੈਂ ਸਪੈਸ਼ਲੀ ਮੂਵੀ ਦੇਖਣ ਵਾਸਤੇ ਆਇਆ ਸੀ। ਮੈਂ ਖੁਦ ਵੀ ਇੱਕ ਐਕਟਰ ਹਾਂ, ਪ੍ਰੋਡਿਊਸਰ ਹਾਂ ਤੇ ਬਹੁਤ ਵਧੀਆ ਲੱਗੀ ਮੂਵੀ। ਪਿਕਚਰਾਈਜੇਸ਼ਨ ਬਹੁਤ ਅੱਛੀ ਸੀ, ਡਾਇਰੈਕਸ਼ਨ ਬੜੀ ਅੱਛੀ ਸੀ।
ਮੇਰੇ ਹਸਬੰਡ ਉਹਨਾਂ ਦੇ ਬਹੁਤ ਵੱਡੇ ਫੈਨ ਹੈ, ਤਾਂ ਉਹਨਾਂ ਨੇ ਉਹਨਾਂ ਦੀ ਐਕਸਾਈਟਮੈਂਟ, ਉਹਨਾਂ ਦੇ ਨਾਲ ਹੀ ਅਸੀਂ ਆਏ ਹਾਂ। ਤੇ ਮੇਰੇ ਹਸਬੰਡ ਉਹਨਾਂ ਦੇ ਇੰਨੇ exci- ਮਤਲਬ ਉਹ ਹੈ ਕਿ ਫੈਨ ਹੈ, ਉਹਨਾਂ ਨੇ ਆਪਣੇ ਹੈਂਡ ਤੇ ਉਹਨਾਂ ਦਾ ਟੈਟੂ ਵੀ ਬਣਵਾਇਆ ਉਹਨਾਂ ਇਵਨ।
ਹੈਲੋ, ਨਮਸਤੇ, ਸਤਿ ਸ਼੍ਰੀ ਅਕਾਲ ਆਪ ਦੋਸਤੋ, ਮੇਰਾ ਦੋਸਤ ਹਰਦੀਪ ਬੁਆ, ਤੁਸੀਂ ਦੇਖ ਰਹੇ ਹੋ ਪ੍ਰੋ ਪਲੱਸ ਚੈਨਲ। ਸੋ ਦੋਸਤੋ, ਪ੍ਰੋ ਪਲੱਸ ਚੈਨਲ ਸਭ ਤੋਂ ਵੱਡੀ ਖਬਰ ਤੁਹਾਨੂੰ ਦੇਣ ਜਾ ਰਹੇ ਹੈਗੇ ਕਿ ਲੁਧਿਆਣਾ ਸ਼ਹਿਰ ਤੇ ਪਹੁੰਚਿਆ ਤੁਹਾਡੇ ਹਰਮਨ ਪਿਆਰੇ ਯਾਨੀ ਕਿ Guru Randhawa, ਜਿਨ੍ਹਾਂ ਨੇ ਬਾਲੀਵੁੱਡ ਦੇ ਸੁਪਰ ਡੁਪਰ ਹਿੱਟ Song ਦਿੱਤੇ ਨੇ ਔਰ ਫਾਈਨਲ ਉਹਨਾਂ ਦੀ ਮੂਵੀ ਜਿਹੜੀ ਆਈ ਹੈ ਸ਼ਾਹਕੋਟ, ਲੱਗ ਚੁੱਕੀ ਸਿਨੇਮਾ ਘਰਾਂ ਦੇ ਵਿੱਚ। ਆਪਣੀ ਫਿਲਮ ਦਰਸ਼ਕਾਂ ਦੇ ਨਾਲ ਯਾਨੀ ਕਿ ਲੁਧਿਆਣਾ ਵਾਸੀ ਨਾਲ ਬੈਠ ਕੇ ਦੇਖਣ ਵਾਸਤੇ ਅੱਜ ਉਹ ਲੁਧਿਆਣਾ ਸ਼ਹਿਰ ਦੇ ਇੱਕ ਨਿੱਜੀ ਮਾਲ ਦੇ ਵਿੱਚ ਪਹੁੰਚੇ। ਉੱਥੇ ਉਹਨਾਂ ਨੇ ਆਪਣੀ ਜਿਹੜੀ ਫਿਲਮ ਹੈ ਸ਼ਾਹਕੋਟ, ਉਹਨੂੰ ਜਿਹੜਾ ਪਬਲਿਕ ਦੇ ਵਿੱਚ ਬਹਿ ਕੇ ਦੇਖਿਆ। ਲੁਧਿਆਣਾ ਵਾਸੀਆਂ ਨੇ ਵੀ ਖੁੱਲ੍ਹ ਕੇ ਉਹਨਾਂ ਨੂੰ ਪਿਆਰ ਦਿੱਤਾ, ਉਹਨਾਂ ਤਸਵੀਰਾਂ ਕਰਵਾਈਆਂ ਔਰ ਉਸ ਦੇ ਨਾਲ ਨਾਲ ਕਿਸ ਪ੍ਰਕਾਰ ਦੇ ਨਾਲ ਉਹ ਮੂਵੀ ਤੁਸੀਂ ਦੇਖ ਸਕਦੇ ਹੋ, ਕਿਸ ਪ੍ਰਕਾਰ ਦੇ ਨਾਲ ਤਸਵੀਰਾਂ ਕਰਾਉਂਦੇ ਸਾਫ਼ ਤੌਰ ਤੇ ਨਜ਼ਰ ਆ ਰਹੇ ਹੈਗੇ ਨੇ। ਉਸ ਤੋਂ ਬਾਅਦ ਉਹ ਆਪਣੀ ਗੱਡੀ 'ਚ ਬਹਿ ਕੇ ਅਗਲੇ ਸ਼ੋਅ ਵਾਸਤੇ ਨਿਕਲ ਚੁੱਕੇ ਹੈਗੇ ਨੇ। ਇਸ ਮੌਕੇ ਤੇ ਲੁਧਿਆਣਾ ਵਾਸੀਆਂ ਦਾ ਕੀ ਕਹਿਣਾ ਸੀ ਫਿਲਮ ਦੇਖਣ ਤੋਂ ਬਾਅਦ ਔਰ ਉਹਨਾਂ ਨੂੰ ਮਿਲਣ ਕੇ ਲੁਧਿਆਣਾ ਵਾਸੀਆਂ ਦਾ ਕੀ ਕਹਿਣਾ ਸੀ, ਆਓ ਤੁਹਾਨੂੰ ਦਿਖਾਉਂਦੇ ਹਾਂ ਖਾਸ ਰਿਪੋਰਟ। Guru Randhawa ਮਿਲੇ ਅੱਜ?
ਹਾਂਜੀ ਹਾਂਜੀ।
ਕਿੱਦਾਂ ਲੱਗਿਆ ਉਹਨਾਂ ਨੂੰ ਮਿਲ ਕੇ?
ਬਹੁਤ ਐਕਸਾਈਟਿਡ ਸੀ ਅਸੀਂ ਉਹਨਾਂ ਨੂੰ ਮਿਲਣ ਲਈ, ਮਜ਼ਾ ਆਇਆ ਮਿਲ ਕੇ। ਮੂਵੀ ਵੀ ਬਹੁਤ ਵਧੀਆ। ਲੈਸਨ ਇਹ ਹੈ ਕਿ ਸਾਨੂੰ ਜਿਹੜੀ ਸਰਹੱਦ ਹੈ, ਸਾਡੇ ਪਿਆਰ ਨੂੰ ਖਤਮ ਨਹੀਂ ਕਰ ਸਕਦੀ।
बेटा, मिले Guru Randhawa को?
हाँ जी।
कैसा लगा उनको आज Guru Randhawa को?
बहुत बढ़िया लगा उनको मिलके।
आज पहली बार देखा होगा उनको?
हाँ जी।
ਠੀਕ ਹੈ। ਭਾਜੀ, ਕੀ ਨਾਂ ਤੁਹਾਡਾ?
ਮੇਰਾ ਨਾਮ ਰੁਪੇਸ਼ ਤਨੇਜਾ ਜੀ।
ਭਾਜੀ, ਕਿੱਦਾਂ ਲੱਗਿਆ Guru Randhawa ਆਏ ਅੱਜ ਲੁਧਿਆਣੇ ਸ਼ਹਿਰ 'ਚ?
ਲੁਧਿਆਣੇ ਸ਼ਹਿਰ ਚ ਆਏ ਨੇ, ਪੰਜਾਬ ਦਾ ਨੌਜਵਾਨ ਜਿਹੜਾ ਆਪਣਾ ਮੂਵੀ ਦੇ ਵਿੱਚ ਡੈਬਿਊ ਕਰ ਰਿਹਾ ਹੈ, ਬਹੁਤ ਹੀ ਅੱਛਾ ਲੱਗਿਆ। ਪਹਿਲੇ ਉਹਨਾਂ ਨੇ ਗਾਣੇ ਅ, ਦੇ ਵਿੱਚ ਆਪਣਾ ਆਪਣਾ ਅਜਮਾਇਆ ਤੇ ਬਹੁਤ ਹੀ ਹਿੱਟ ਗਾਣੇ ਦਿੱਤੇ ਤੇ ਸਾਨੂੰ ਹੁਣ ਉਮੀਦ ਹੈ ਕਿ ਮੂਵੀ ਵੀ ਆਪਾਂ ਹੁਣ ਦੇਖੀਏ, ਵੈਸੇ ਬਹੁਤ ਹੀ ਅੱਛੀ ਅ, ਹੈਗੀ ਮੂਵੀ, ਇੰਡੀਆ ਪਾਕਿਸਤਾਨ ਦੇ ਰਿਸ਼ਤੇ ਨੂੰ ਸੁਧਾਰਨ ਦੀ ਦਿੱਤੀ ਹੈ, ਪਰ ਇੰਡੀਆ ਪਾਕਿਸਤਾਨ ਦਾ ਇੱਕ ਵਧੀਆ ਮੈਸੇਜ ਦਿੱਤਾ, ਪਿਆਰ ਦੀ ਭਾਵਨਾ ਨੂੰ ਦਿੱਤਾ।
ਠੀਕ ਹੈ। ਭਾਈ, ਤੁਹਾਨੂੰ ਕਿਵੇਂ ਲੱਗੇ, ਮਿਲੇ Guru Randhawa ਨੂੰ, ਦੇਖਿਆ ਮੈਂ?
ਹਾਂਜੀ ਹਾਂਜੀ ਮਹਾਰਾਜ, ਮੈਂ ਸਪੈਸ਼ਲੀ ਮੂਵੀ ਦੇਖਣ ਵਾਸਤੇ ਆਇਆ ਸੀ।
ਹਾਂਜੀ।
ਮੈਂ ਖੁਦ ਵੀ ਇੱਕ ਐਕਟਰ ਹਾਂ, ਪ੍ਰੋਡਿਊਸਰ ਹਾਂ ਤੇ ਬਹੁਤ ਵਧੀਆ ਲੱਗੀ ਮੂਵੀ। ਪਿਕਚਰਾਈਜੇਸ਼ਨ ਬਹੁਤ ਅੱਛੀ ਸੀ, ਡਾਇਰੈਕਸ਼ਨ ਬੜੀ ਅੱਛੀ ਸੀ।
ਠੀਕ ਹੈ।
ਤੇ Guru Randhawa ਸਕਰੀਨ ਤੇ ਬਹੁਤ ਸੋਹਣੇ ਲੱਗ ਰਹੇ ਸੀਗੇ।
ठीक है, thank you. आपको फिल्म कैसी लगी?
अच्छी थी, बहुत अच्छी।
Guru Randhawa से मिले, कैसे लगा आपको?
बहुत बढ़िया लगा मुझे।
आपको लगा कि वो आएंगे लुधियाना और मिलेंगे आपको?
नहीं, वो- आज ऐसे ही पता लगा, मैंने कहा मैं जरूर आऊंगी।
कब पता लगा कि Guru Randhawa लुधियाना आ रहे हैं?
मेरे को अ, सुबह ही पता लगा।
तो आपने क्या सोचा कि मिल के जाना है?
या श्योर, मिलके जाना।
कैसे लग रहे थे जब वो आए तो?
बहुत अच्छा लगा।
ਠੀਕ ਹੈ ਮੈਮ, ਤੁਸੀਂ ਇੱਧਰ ਆਓ, ਬੜਾ ਟੱਪ ਕੇ ਤੁਸੀਂ ਫੋਟੋ ਕਰਾਈ ਹੈ। ਆ, ਕੀ ਨਾਮ ਕੀ ਤੁਹਾਡਾ?
ਕੰਚਨ।
ਕਦੋਂ ਪਤਾ ਲੱਗਿਆ Guru Randhawa ਜਾ ਰਹੇ ਨੇ?
ਹਾਂਜੀ, ਸਾਨੂੰ ਕੱਲ ਪਤਾ ਲੱਗਿਆ ਸੀਗਾ ਜੀ ਆ ਰਹੇ।
ਹਾਂ, ਤੇ ਕਿੰਨੇ ਐਫਰਟ ਕਰਨੇ ਪਏ ਤੁਹਾਨੂੰ ਉਹਨਾਂ ਨਾਲ ਮਿਲਣ ਵਾਸਤੇ?
ਹਾਂਜੀ।
ਕਿੰਨੇ ਐਫਰਟ ਕੀਤੇ ਉਹਨਾਂ ਨਾਲ ਫੋਟੋ ਕਰਾਉਣ ਵਾਸਤੇ?
ਹਾਂਜੀ, ਬਹੁਤ।
ਕਿੰਨੇ ਐਫਰਟ, ਐਗਜ਼ਾਮਪਲ ਦੱਸੋ ਕਿੱਦਾਂ ਕੀਤੇ?
ਨਹੀਂ ਜੀ, ਉਹ ਸਾਨੂੰ ਸ਼- ਸ਼ੌਂਕ ਸੀ, ਚਲੋ ਆ ਰਹੇ ਆ, ਆਪਾਂ ਉਹਨਾਂ ਨੂੰ ਮਿਲਣਾ ਚਾਹੁੰਦੇ ਸੀ। ਆਪਾਂ ਕਿਹਾ ਚਲੋ ਜਾ ਕੇ ਫਿਲਮ ਦੇਖਦੇ ਹਾਂ, ਉਹ ਵੀ ਆ ਰਹੇ ਨੇ, ਅਸੀਂ ਥੋੜਾ ਮਿਲ ਵੀ ਆਈਏ, ਫੋਟੋ ਵੀ ਕਰਾ ਆਈਏ, ਚਲੋ ਫਿਰ ਮੂਵੀ ਵੀ ਦੇਖ ਆਈਏ।
ਹੂੰ ਅੱਛਾ, ਤੇ ਜਦੋਂ ਮਿਲੇ ਕਿੱਦਾਂ ਲੱਗਿਆ? ਟੀਵੀ 'ਚ ਲੁੱਕ ਕਿੱਦਾਂ ਲੱਗਿਆ ਤੇ ਪਰਸਨਲੀ ਮਿਲੇ ਕਿੱਦਾਂ ਲੱਗਿਆ?
ਹਾਂ, ਸੇਮ, ਬਹੁਤ ਅੱਛੇ ਜੀ, ਨੇਚਰ ਅੱਛੀ ਹੈ। ਫੋਟੋ ਉਹਨਾਂ ਨੇ ਸਾਡੇ ਨਾਲ ਖਿਚਾਈ, ਸਾਨੂੰ ਬਹੁਤ ਅੱਛਾ ਲੱਗਿਆ।
ਹੋਰ ਕਿੰਨਾ ਕਿੰਨਾ ਨਾਲ ਤੁਸੀਂ ਕਰਾਈ ਫੋਟੋ?
ਹਾਂਜੀ, ਉਹ ਹਾਂਜੀ, ਸਤਿੰਦਰ ਸੱਤੀ।
ਉਹਨਾਂ ਨਾਲ ਵੀ ਕਰਾਈ ਹੈ?
ਹਾਂਜੀ ਹਾਂਜੀ।
ਤੇ ਉਸ ਤੋਂ ਬਾਅਦ ਗੱਲ ਕਰੀਏ, ਮੂਵੀ ਕਿੱਦਾਂ ਦੀ ਲੱਗੀ ਸਾਰੀ ਦੇਖੀ ਹੈ?
ਹਾਂ, ਬਹੁਤ ਅੱਛੀ, ਬਹੁਤ ਅੱਛੀ ਲੱਗੀ।
ਠੀਕ ਹੈ ਮੈਮ, ਤੁਹਾਡਾ ਕੀ ਨਾਮ ਹੈ?
ਸੋਨੀਆ ਤਨੇਜਾ।
ਕਦੋਂ ਪਤਾ ਲੱਗਿਆ Guru Randhawa ਜਿਹੜੇ ਲੁਧਿਆਣਾ ਸ਼ਹਿਰ ਆ ਰਹੇ ਨੇ?
ਮੇਰੇ ਹਸਬੰਡ ਉਹਨਾਂ ਦੇ ਬਹੁਤ ਵੱਡੇ ਫੈਨ ਹੈ, ਤਾਂ ਉਹਨਾਂ ਨੇ ਉਹਨਾਂ ਦੀ ਐਕਸਾਈਟਮੈਂਟ, ਉਹਨਾਂ ਦੇ ਨਾਲ ਹੀ ਅਸੀਂ ਆਏ ਹਾਂ। ਤੇ ਮੇਰੇ ਹਸਬੰਡ ਉਹਨਾਂ ਦੇ ਇੰਨੇ exci- ਮਤਲਬ ਉਹ ਹੈ ਕਿ ਫੈਨ ਹੈ, ਉਹਨਾਂ ਨੇ ਆਪਣੇ ਹੈਂਡ ਤੇ ਉਹਨਾਂ ਦਾ ਟੈਟੂ ਵੀ ਬਣਵਾਇਆ ਉਹਨਾਂ, ਇਵਨ ਕਿ ਉਹਨਾਂ ਦੇ ਨਾਲ ਹੀ।
ਕਿਹੜੇ ਕਿਹੜੇ ਗਾਣੇ ਸੁਣਦੇ ਹੋ Guru Randhawa ਦੇ?
ਇੱਕ ਆ ਵੈ ਅਹ, ਲੱਗਦੀ ਲਾਹੌਰ ਦੀ ਆ।
ਹਾਂਜੀ। ਤੇ ਫਾਈਨਲੀ ਅੱਜ ਉਹ ਲਾਹੌਰ ਦੀ ਕੁੜੀ ਲੱਭ ਲਈ ਉਹਨਾਂ ਨੇ ਫਿਲਮ ਦੇ ਵਿੱਚ?
ਉਹ ਬਹੁਤ ਅੱਛੇ ਹਨ। ਲੱਭ ਹੀ ਲਈ ਸੀ, ਹਾਂਜੀ।
ਫਿਰ ਵਾਪਸ ਆਣਾ ਪੈ ਗਿਆ।
ਹਾਂਜੀ ਹਾਂਜੀ, ਲੇਕਿਨ ਆ ਵਿਛੋੜਾ ਇਹ ਨਹੀਂ ਦਿਖਾਣਾ ਚਾਹੀਦਾ ਸੀਗਾ ਕਿ ਉਹਨਾਂ ਨੂੰ ਮਿਲਵਾ ਦੇਣਾ ਚਾਹੀਦਾ ਸੀ ਕਿ ਇਕੱਠੇ ਰਹਿਣਾ ਚਾਹੀਦਾ ਸੀ ਉਹਨਾਂ ਨੂੰ।
ਅੱਛਾ। ਅੱਛਾ, ਤੇ ਬੈਸਟ ਕੀ ਲੱਗਿਆ? ਅਕਸਰ ਤੁਸੀਂ ਨੂੰ ਪਹਿਲੀ ਵਾਰੀ ਮਿਲੇ ਸੀਗੇ?
ਹਾਂਜੀ, ਉਹਨਾਂ ਨੂੰ ਪਹਿਲੀ ਵਾਰੀ ਮਿਲਿਆ ਜੀ।
ਤੇ ਟੀਵੀ 'ਚ ਕਿੱਦਾਂ ਲੱਗਦੇ ਤੇ ਹੁਣ ਫਾਈਨਲੀ ਮਿਲੇ ਪਰਸਨਲੀ ਕਿੱਦਾਂ ਲੱਗਿਆ?
ਨਹੀਂ, ਸੇਮ ਹੈ, ਕੋਈ ਉਹ ਨਹੀਂ, ਹਾਂਜੀ।
ਨਹੀਂ, ਅ, ਉੱਥੇ ਦਾ ਬਾਈ ਨੇਚਰ ਦਾ ਨਹੀਂ ਪਤਾ ਚੱਲਦਾ ਨਾ, ਤੇ ਗੱਲਬਾਤ ਕਰਨ ਦਾ ਮੌਕਾ ਮਿਲਿਆ ਕਿ।
ਹਾਂਜੀ ਹਾਂ, ਨਹੀਂ, ਬਹੁਤ ਅੱਛੇ, ਲੁੱਕ ਵਾਈਜ਼ ਵੀ ਅੱਛੇ, ਔਰ ਉਹਨਾਂ ਨੂੰ ਕਿਹਾ ਕਿ ਅਸੀਂ ਤੁਹਾਡੇ ਨਾਲ ਪਿਕ ਕਰਵਾਉਣੀ ਆ, ਤਾਂ ਉਹਨਾਂ ਨੇ ਕਿਹਾ ਹਾਂਜੀ ਹਾਂਜੀ, ਸ਼ੋਰ।
ਅੱਛਾ, ਤੇ ਲੁਧਿਆਣਾ ਵਾਸੀਆਂ ਕਿੰਨਾ ਐਕਸਾਈਟਮੈਂਟ ਦੇਖਣ ਨੂੰ ਮਿਲ ਰਹੀ ਸੀ ਜਦੋਂ ਆਏ ਤੇ ਮਾਲ ਦੇ ਵਿੱਚ?
ਬਹੁਤ ਜ਼ਿਆਦਾ ਕਿ ਹਾਂਜੀ।
ਕਿੰਨੇ ਮੈਂਬਰ ਇਕੱਠੇ ਹੋਏ ਪਏ ਸੀ ਫੋਟੋ ਕਰਾਉਣ ਲਈ? ਕਿੰਨੇ ਐਕਸਾਈਟਮੈਂਟ?
ਸਾਡੇ ਮੈਂ ਅਸੀਂ ਤਾਂ ਪੂਰੀ ਟੀਮ ਲੈ ਕੇ ਆਏ ਹਾਂ। ਹਾਂਜੀ, ਉਹ ਮੇਰੇ ਹਸਬੰਡ ਵੀ ਆ, ਉਹਨਾਂ ਦਾ ਸਾਰੀ ਆਪਾਂ ਪੂਰੀ ਟੀਮ ਲੈ ਕੇ ਆਏ ਹਾਂ ਜੀ, ਹਾਂਜੀ।
ਹੂੰ ਬਹੁਤ ਬਹੁਤ ਸ਼ੁਕਰੀਆ। ਸੋ ਦੋਸਤੋ, ਇਹ ਦੇਖਿਆ ਕਿਸ ਪ੍ਰਕਾਰ ਦੇ ਨਾਲ ਅੱਜ Guru Randhawa ਜਿਹੜੇ ਹੈਗੇ ਨੇ ਲੁਧਿਆਣਾ ਸ਼ਹਿਰ ਪਹੁੰਚੇ ਸੀ, ਖਾਸ ਤੌਰ ਤੇ ਇੱਕ ਨਿੱਜੀ ਮਾਲ ਤੇ ਪਹੁੰਚੇ ਸੀਗੇ, ਜਿੱਥੇ ਉਹਨਾਂ ਨੇ ਪ੍ਰੋਪਰ ਲੁਧਿਆਣਾ ਵਾਸੀਆਂ 'ਚ ਬੈਠ ਕੇ ਆਪਣੀ ਮੂਵੀ ਦੇਖਣੀ ਸੀਗੀ। ਔਰ ਮੂਵੀ ਜਿਹੜੀ ਹੈ ਦੋ ਸਰਹੰਦਾਂ ਦੀ ਕਹਾਣੀ ਦਿਖਾਈ ਗਈ ਹੈ ਕਿ ਕਿਸ ਪ੍ਰਕਾਰ ਨਾਲ ਇੱਕ ਨੌਜਵਾਨ ਜੋ ਕਿ ਹਿੰਦੁਸਤਾਨ ਸਾਈਡ ਦਾ ਹੁੰਦਾ ਔਰ ਕੁੜੀ ਜਿਹੜੀ ਹੈ ਪਾਕਿਸਤਾਨ ਸਾਈਡ ਦੀ ਹੁੰਦੀ ਹੈ, ਉਹ ਦੋਨਾਂ ਨੂੰ ਇੱਕ ਪਿਆਰ ਹੋ ਜਾਂਦਾ, ਇੱਕ ਚੰਗੀ ਦੋਸਤੀ ਦਿਖਾਈ ਗਈ ਹੈ। ਔਰ ਫਿਲਮ ਜਿਹੜੀ ਐਂਡ ਤੇ ਇੱਕ ਬਹੁਤ ਖੂਬਸੂਰਤ ਮੈਸੇਜ ਛੱਡ ਕੇ ਜਾਂਦੀ ਹੈ। ਔਰ ਦਰਸ਼ਕਾਂ ਦਾ ਵੀ ਸਾਫ਼ ਤੌਰ ਤੇ ਇਹ ਕਹਿਣਾ ਸੀਗਾ ਕਿ ਜਿੱਥੇ ਉਹਨਾਂ ਨੂੰ ਅੱਜ ਮੂਵੀ ਦੇਖਣ ਦਾ ਮੌਕਾ ਮਿਲਿਆ, ਉੱਥੇ ਤੁਸੀਂ ਕਹਿ ਸਕਦੇ ਹੋ ਕਿ Guru Randhawa ਜਿਹੜੇ ਕਿ ਖੁਦ ਲੁਧਿਆਣਾ ਸ਼ਹਿਰ ਦੇ ਇਸ ਮਾਲ ਦੇ ਵਿੱਚ ਆਏ ਸੀ। ਤੁਸੀਂ ਤਸਵੀਰਾਂ 'ਚ ਆਹੀ ਵੀ ਦੇਖ ਰਹੇ ਹੋ ਕਿ ਕਿਸ ਪ੍ਰਕਾਰ ਦੇ ਨਾਲ ਅੱਜ ਉਹਨਾਂ ਨੇ ਲੁਧਿਆਣਾ ਸ਼ਹਿਰ ਦਾ ਦੌਰਾ ਕੀਤਾ, ਆਪਣੇ ਚਾਹਵਾਨਾਂ ਨੂੰ ਮਿਲੇ, ਉਹਨਾਂ ਨਾਲ ਤਸਵੀਰਾਂ ਕਰਾਈਆਂ ਔਰ ਚਾਹਵਾਨਾਂ ਨੇ ਵੀ ਅੱਜ ਖੁੱਲ੍ਹ ਕੇ ਉਹਨਾਂ ਦੇ ਨਾਲ ਜਦੋਂ ਤਸਵੀਰਾਂ ਕਰਾਈਆਂ ਤੇ ਤੁਸੀਂ ਸੁਣਿਆ ਹੀ ਹੈ ਕਿ ਕਿੰਨੀ ਖੁਸ਼ੀ ਸੀ। ਕਿਸੇ ਨੇ ਦੱਸਿਆ ਕਿ ਉਹਨਾਂ ਦੇ ਹਸਬੈਂਡ ਤੱਕ ਉਹਨਾਂ ਦੇ ਬਹੁਤ ਵੱਡੇ ਫੈਨ ਹੈਗੇ ਨੇ। ਸੋ ਆਹ ਤਸਵੀਰਾਂ ਜਿਹੜੀਆਂ ਚੀਜ਼ਾਂ ਨੇ ਆਪਣੇ ਆਪ ਬਿਆਨ ਕਰ ਰਹੀਆਂ ਨੇ ਕਿ Guru Randhawa ਨੇ ਕਿੰਨਾ ਪਿਆਰ ਜਿਹੜਾ ਵਾ ਹਰ ਪਾਸੋਂ ਖੱਟਿਆ, ਬਲਕਿ ਪੂਰੇ ਵਿਸ਼ਵ ਦੇ ਵਿੱਚ ਉਹਨਾਂ ਦੇ ਫੈਨ ਹੈਗੇ ਨੇ। ਅਗਰ ਲੁਧਿਆਣਾ ਸ਼ਹਿਰ ਦੀ ਗੱਲ ਕਰੀਏ ਤਾਂ ਉੱਥੇ ਵੀ ਤੁਸੀਂ ਦੇਖਿਆ ਕਿਸ ਪ੍ਰਕਾਰ ਦੇ ਨਾਲ ਹਰ ਪਰਸਨ ਨੂੰ ਜਿਹੜੀ ਹੈ ਖੁਸ਼ੀ ਹੋ ਰਹੀ ਹੈ ਕਿਉਂਕਿ ਅਕਸਰ ਉਹਨਾਂ ਦੇ ਜਿਹੜੇ ਗੀਤ ਨੇ, ਅਕਸਰ ਤੁਸੀਂ ਦੇਖਿਆ ਕਿ ਬਾਲੀਵੁੱਡ ਦੇ ਵਿੱਚ ਵੀ ਅੱਛੇ ਖਾਸੇ ਬਲੌਕਬਸਟਰ ਹਿੱਟ ਰਹੇ ਨੇ। ਸੋ ਆਉਣ ਵਾਲੇ ਦਿਨਾਂ 'ਚ ਪਤਾ ਲੱਗੇਗਾ ਕਿ ਮੂਵੀ ਬਲੌਕਬਸਟਰ ਹਿੱਟ Song ਦੇ ਵਾਂਗੂ ਬਲੌਕਬਸਟਰ ਵਿੱਚ ਆਪਣਾ ਦਬਦਬਾ ਕਾਇਮ ਕਰ ਸਕ ਪਾਈ ਹੈ ਕਿ ਨਹੀਂ। ਸੋ ਜੁੜੇ ਰਹੋ ਪ੍ਰੋ ਪਲੱਸ ਚੈਨਲ ਦੇ ਨਾਲ। ਆਪਣੇ ਦੋਸਤ ਹਰਦੀਪ ਭੁਵਨ ਨੂੰ ਦਿਓ ਇਜਾਜ਼ਤ। ਧੰਨਵਾਦ।